ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕਲਯੁਗ ਦੇ ਸਮੇਂ ਦੇ ਵਿੱਚ ਜੋ ਸੰਸਾਰ ਦੇ ਵਿੱਚ ਪ੍ਰਭਾਵ ਪਿਆ ਹੋਇਆ ਕਲਯੁਗ ਦਾ, ਨਾਨਕ ਦੁਖੀਆ ਸਭ ਸੰਸਾਰ, ਸਾਰਾ ਸੰਸਾਰ ਹੀ ਦੁਖੀ ਹੈ। ਪਰ ਇਨਸਾਨ ਆਪਣੇ ਆਪ ਨੂੰ ਸਿੱਧ ਕਰਨ ਲਈ ਦੂਸਰਿਆਂ ਨੂੰ, ਭਾਵੇਂ ਆਪਦੇ ਨਾਲ ਦੇ ਹੁਣ ਪਰਿਵਾਰ ਤੱਕ ਨੂੰ ਵੀ ਨਿੰਦਣ ਤੱਕ ਚਲਿਆ ਜਾਂਦਾ ਕਿ ਮੈਨੂੰ ਲੋਕ ਚੰਗਾ ਕਹਿ ਦੇਣ। ਇਸ ਕਰਕੇ ਅੱਜ ਦੇ ਵਾਤਾਵਰਨ ਦਾ ਕਿ ਸੰਸਾਰ ਦੇ ਵਿੱਚ ਕੀ ਵਾਪਰਿਆ, ਲੋਕ ਇਸ ਤੋਂ ਕਈ ਦੁਖੀ ਵੀ ਹਨ, ਤੇ ਉਸ ਦਾ ਅਸੀਂ ਆਪ ਜੀ ਦੇ ਸਾਹਮਣੇ ਪੇਸ਼ ਕਰਨ ਲੱਗੇ ਹਾਂ ਕਿ ਵਰਤਾਰਾ ਕਿਵੇਂ। ਇਹ ਇੱਕ ਵਿਅੰਗ ਵੀ ਹੈ ਅਤੇ ਅਸਲੀਅਤ ਵੀ ਹੈ। ਆਪਾਂ ਕੁਝ ਨਾ ਕੁਝ ਇਸ ਚੀਜ਼ ਤੋਂ ਸਿੱਖਿਆ ਲੈਣੀ ਹੈ। ਦਾਸ ਚਰਨ ਸਿੰਘ Tividale, ਰਣਵੀਰ ਸਿੰਘ ਖਾਰੇ ਵਾਲੇ ਆਪ ਜੀ ਦੇ ਸਾਹਮਣੇ ਪਿਆਰ ਸਹਿਤ ਇਹ ਕਵਿਤਾ ਰਾਹੀਂ ਕੁਝ ਬਚਨ ਪੇਸ਼ ਕਰਦੇ, ਬੜੇ ਪਿਆਰ ਸਹਿਤ ਸਰਵਣ ਕਰੋ ਜੀ।
ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੋਰਾ ਧੀ ਜਨੌਰੀ, ਜੋਰੂ ਜਿਨ੍ਹਾਂ ਦਾ ਸਿਕਦਾਰ।
ਪਾਈਆ ਪੱਕਾ ਦਲੀਆ ਛਟਾਂਕ ਵਿੱਚ ਕੇ, ਚਾਹ ਪੀਣੋਂ ਪਹਿਲਾਂ ਬਾਪੂ ਖਾ ਕੇ ਲੈਂਦਾ ਲੈ।
ਕਰੀ ਜਾਵੇ ਟੱਬਰ ਦੀ ਬਾਰ ਬਦ ਖੋਈਆਂ, ਰੋਟੀ ਦੀ ਨਾ ਸੇਵਾ ਕਦੇ ਘਰੋਂ ਸਾਡੀ ਹੋਈਆਂ।
ਪਾਈਆ ਪੱਕਾ ਦਲੀਆ ਛਟਾਂਕ ਵਿੱਚ ਕੇ, ਚਾਹ ਪੀਣੋਂ ਪਹਿਲਾਂ ਬਾਪੂ ਖਾ ਕੇ ਲੈਂਦਾ ਲੈ।
ਕਰੀ ਜਾਵੇ ਟੱਬਰ ਦੀ ਬਾਰ ਬਦ ਖੋਈਆਂ, ਰੋਟੀ ਦੀ ਨਾ ਸੇਵਾ ਕਦੇ ਘਰੋਂ ਸਾਡੀ ਹੋਈਆਂ।
ਪਚਦੀ ਨੀ ਰੋਟੀ ਏ ਸੁਣਾਵੇ ਨਾਲੇ ਦੁੱਖ ਨੂੰ, ਸਹਿਣਾ ਬੜਾ ਔਖਾ ਪਾਪੀ ਪੇਟ ਦੀ ਏ ਭੁੱਖ ਨੂੰ।
ਇਹਨਾਂ ਦੀਆਂ ਬੈਠਾ ਕਰਤੂਤਾਂ ਮੈਂ ਲਕੋਈਆਂ, ਰੋਟੀ ਦੀ ਨਾ ਸੇਵਾ ਕਦੇ ਘਰੋਂ ਸਾਡੀ ਹੋਈਆਂ।
ਬੁੱਢੀ ਮਾਤਾ ਕਹਿੰਦੀ ਨੌਹਾਂ ਮੇਰੀਆਂ ਕੁਪੱਤੀਆਂ, ਸਾਰਾ ਦਿਨ ਕੰਮ ਕਰਾਂ ਦੁੱਖ ਦੀਆਂ ਬੱਖੀਆਂ।
ਇਹਨਾਂ ਨੂੰ ਨਾ ਮਿਲਣੀ ਰੱਬ ਘਰੋਂ ਢੋਈਆਂ, ਰੋਟੀ ਦੀ ਨਾ ਸੇਵਾ ਕਦੇ ਘਰੋਂ ਸਾਡੀ ਹੋਈਆਂ।
ਪੁੱਤ ਮੇਰੀ ਗੱਲ ਨੂੰ ਨਾ ਕੰਨ ਦੇ ਕੇ ਸੁਣਦੇ, ਚੋਰੀ ਮੇਰੇ ਕੋਲੋਂ ਰਹਿੰਦੇ ਬੁਣਤੀਆਂ ਬੁਣਦੇ।
ਓ ਚੰਗੀ ਭਲੀ ਪੁੱਬਾ ਮਾਰੇ ਚੰਗੀ ਭਲੀ ਭੁੱਬਾ ਮਾਰੇ ਉੱਚੀ ਜਾਵੇ ਰੋਈ, ਰੋਟੀ ਦੀ ਨਾ ਸੇਵਾ ਕਦੇ ਘਰੋਂ ਸਾਡੀ ਹੋਈ।
ਬਾਪੂ ਕਹਿੰਦਾ ਮੁੰਡਿਆਂ ਨੂੰ ਤਾਰੇ ਮੈਂ ਦਿਖਾਊਂਗਾ, ਇੱਕ ਵਾਰੀ ਚੰਗੀ ਤਰ੍ਹਾਂ ਪੜ੍ਹਨੇ ਮੈਂ ਪਾਊਂਗਾ।
ਬੇਦਖਲ ਕਰਨੇ ਦੀ ਕਰੂ ਚਾਰਾ ਜੋਈ, ਰੋਟੀ ਦੀ ਨਾ ਸੇਵਾ ਕਦੇ ਘਰੋਂ ਸਾਡੀ ਹੋਈ।
ਬਹਿੰਦੇ ਨਹੀਂ ਕੋਲ ਮੇਰੇ ਕਦੇ ਇਹ ਆਣ ਕੇ, ਹੌਲੀਡੇ ਨੇ ਤੁਰੇ ਰਹਿੰਦੇ ਘੜੀ ਮੁੜੀ ਜਾਣ ਕੇ।
ਸਾਡੀ ਤਾਂ ਇਹਨਾਂ ਨੂੰ ਫਿਕਰ ਨਾ ਕੋਈ, ਰੋਟੀ ਦੀ ਨਾ ਸੇਵਾ ਕਦੇ ਘਰੋਂ ਸਾਡੀ ਹੋਈ।
ਬੀਬੀ ਕਹਿੰਦੀ ਆ ਕੇ ਮੇਰੇ ਧੀ ਹੀ ਸੰਭਾਲਦੀ, ਵੀਰੇ ਵੀ ਭੁਲਾਈ ਜਾਂਦੇ ਭੈਣ ਜੰਮੀ ਨਾਲ ਦੀ।
ਓ ਰਲ ਮਿਲ ਵਸੋ ਸਾਰੇ, ਰਲ ਮਿਲ ਰਲ ਮਿਲ ਵਸੋ ਸਾਰੇ, ਸਾਡੀ ਅਰਜ਼ੋਈ, ਰੋਟੀ ਦੀ ਨਾ ਸੇਵਾ ਕਦੇ ਘਰੋਂ ਸਾਡੀ ਹੋਈ।
ਮਦਰ ਤੇ ਫਾਦਰ ਡੇ ਬਹੁਤੇ ਹੀ ਮਨਾਉਂਦੇ ਐ, ਭਾਗਾਂ ਵਾਲਿਆਂ ਦੇ ਪੁੱਤ ਘਰ ਸਾਲ ਪਿੱਛੋਂ ਆਉਂਦੇ ਐ।
ਕੋਈ ਦੇਵੇ ਫੁੱਲ, ਕੋਈ ਕਾਰਡ ਗਿਫਟ ਦੇਵੇ, ਕੋਈ ਕੋਈ ਦਿੰਦੇ ਨੇ ਲਿਆ ਕੇ ਨਵੀਂ ਲੋਈ, ਰੋਟੀ ਦੀ ਨਾ ਸੇਵਾ ਕਦੇ ਘਰੋਂ ਸਾਡੀ ਹੋਈ।
ਨੱਚਣ ਤੇ ਟੱਪਣ ਤੋਂ ਵੇਲ ਨਹੀਂ ਜੇ ਲੱਗਦਾ, ਕਦੇ ਵੀ ਨਾ ਨਾਮ ਲੈਂਦੇ ਬਹਿ ਕੇ ਘਰ ਰੱਬ ਦਾ।
ਖਾਣਾ ਪੀਣਾ ਬਾਹਰੋਂ ਆਵੇ, ਖਾਲੀ ਪਈ ਰਸੋਈ, ਰੋਟੀ ਦੀ ਨਾ ਸੇਵਾ ਕਦੇ ਘਰੋਂ ਸਾਡੀ ਹੋਈ।
ਟੈਲੀਫੋਨ ਉੱਤੇ ਮਾਤਾ ਮਿਲਣ ਲਈ ਕੁੜਦੀ, ਕੰਮ ਤੇ ਹੈ ਜਾਣਾ ਸਾਡੀ ਕਿਸ਼ਤ ਹੈ ਥੁੜਦੀ।
ਉਹ ਬਕਸ਼ੇ ਨੂੰ ਪਾਉਣੀ ਜੱਫੀ ਜਦੋਂ ਮਾਂ ਮੋਈ, ਰੋਟੀ ਦੀ ਨਾ ਸੇਵਾ ਕਦੇ ਘਰੋਂ ਸਾਡੀ ਹੋਈ।
ਵੱਡੇ ਹੋਏ ਸੀ ਬੱਚੇ ਜਿਹੜੇ ਮਾਪਿਆਂ ਤੋਂ ਪਲ ਕੇ, ਬੈਂਕਾਂ ਦੀਆਂ ਬੁੱਕਾਂ ਦੇਖੋ ਕਹਿੰਦੇ ਸਾਰੇ ਰਲ ਕੇ।
ਉਹ ਬੈੱਡਾਂ ਅਤੇ ਸੋਫਿਆਂ 'ਚ, ਸੋਫਿਆਂ 'ਚ, ਬੈੱਡਾਂ ਅਤੇ ਸੋਫਿਆਂ 'ਚ ਮਣੀ ਜੇ ਲਕੋਈ ਐ। ਰੋਟੀ ਦੀ ਨਾ ਸੇਵਾ ਕਦੇ ਘਰੋਂ ਸਾਡੀ ਹੋਈ ਐ।
ਚਰਨ ਸਿੰਘਾ ਵਸ ਨਾਲ ਆਪਣੀ ਹੀ ਸੀਮਾ ਦਈ, ਛੱਡ ਝੇੜੇ ਝਗੜੇ ਤੂੰ ਮਾਇਆ ਤੇ ਜ਼ਮੀਨਾਂ ਦੇ।
ਉਹ ਮਾੜਿਆਂ ਕੰਮਾਂ ਦੀ ਹੁੰਦੀ ਸਦਾ ਬਦਖੋਈ ਐ।
ਰੋਟੀ ਦੀ ਨਾ ਸੇਵਾ ਕਦੇ ਘਰੋਂ ਸਾਡੀ ਹੋਈ ਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।